ਇਧਰਾਂ ਦੇ ਮਿੱਤਰੋ ਪਹੁੰਚ ਗਈ ਆ ਬਲਸਰਾਂ ਦੀ ਟੀਮ, ਹੁਣ ਲਿਆਉਣਗੇ ਪੂਰੇ ਨੇਰ Langar ਦੇ। ਯੰਮੇ ਹੋਣੀ ਤਿਆਰ ਬਰ ਤਿਆਰ, ਜਸ਼ਨ ਹੋਣੀ।
ਆਜੋ Waheguru ਜੀ ਭਾਗਾਂ ਵਾਲਿਓ, ਪਰੋ ਹਾਜ਼ਰੀਆਂ ਗੁਰੂ ਕੇ ਲੰਗਰਾਂ ਵਿੱਚ ਪਿਆਰੇ ਆਜੋ।
ਚੱਲ ਗਈ ਸ਼ਰਦਾਈ ਇਧਰ।
ਓਏ ਇੱਥੇ ਪਾ ਦੇ।
ਪੂਰਾ ਤੁਹਾਡਾ ਤਾਰ ਤਿਆਰ ਬਰ ਤਿਆਰ ਏ। ਮਸ਼ੀਨਾਂ ਵਾਂਗੂ ਫਿਰ ਜੋ ਇੱਕ ਵਾਰੀ ਮਸ਼ੀਨਾਂ ਵਾਂਗੂ। ਇੱਕ ਇੱਕ ਛੋਟੇ ਵੇਖੀਏ ਭਾਈ ਨਹੀਂ ਆ ਇਹ ਮਾਮਾ ਨੇ ਫੁੱਲਣੇ ਹਲਵਾਈ ਆਏ ਪਹੁੰਚੇ ਆਪਣੇ ਕੋਲ ਆਏ, ਫੁੱਲ ਵੜੀਆਂ ਦੇ ਪਕੌੜੇ ਕੱਢਣੇ ਇਹਨਾਂ ਨੇ। ਆ ਨਵਾਂ ਹੀ ਤਰੀਕਾ ਕੱਢਤਾ ਓਏ। ਰਾਧੋ ਏ ਹੋ ਗਿਆ ਈ ਓ।
ਚੱਲ ਗਿਆ, ਚੱਲ ਗਿਆ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ ਕਰਦੇ ਆ ਸ਼ੁਰੂ। ਤੇ ਟਰੈਕਟਰ ਨੂੰ ਮਾਰਿਆ ਧੱਕਾ, ਹੋ ਗਿਆ ਸਟਾਰਟ। ਤੇ ਆਪਣੇ ਆ ਗਏ ਆ ਉਸਤਾਦ ਉਸਤਾਦ ਜੀ ਹੁਣੀ ਆ ਗਏ ਤੇ ਬੇਵੀਰ ਹੋਣੀ, ਯੰਮੇ ਹੋਣੀ ਚੜ੍ਹਨ ਲੱਗੇ ਟਰਾਲੀ 'ਚ।
ਸਵੇਰੇ ਵੀ ਟਰੈਕਟਰ ਗਿਆ ਸੀ ਗਿਆਰਾਂ ਵਜੇ, ਇੱਥੋਂ ਤੁਰ ਪਿਆ ਸੀ।
ਹਾਂ,
ਆਪਾਂ ਗਏ ਮਹਿੰਦਰਾ ਗਿਆ ਸੀ ਪੰਜ ਸੌ ਪੰਜ ਸੌ ਪਝੱਤਰ।
ਮਹਿੰਦਰਾ ਪੰਜ ਸੌ ਪਝੱਤਰ ਬੁੱਕ ਦਾ ਗਿਆ ਸਵੇਰੇ। ਕਿੱਧਰ ਆਹ ਪਰਨਾ ਤੇਰੇ ਬੰਨ੍ਹਦੇ ਨੇ ਵਿੱਚ ਆ ਤੂੰ ਵਿੱਚ ਤੇ ਮੈਨੂੰ ਚੜ੍ਹ ਲੈਣ ਦੋ।
ਪਰਨਾ ਬੰਦ ਨੇ ਪੁਰਾਣੇ
ਬੰਦੇ ਸਾਰੇ ਤਿਆਰ ਬਰ ਤਿਆਰ ਆ, ਪਹੁੰਚ ਗਏ ਸਾਰੇ ਹੀ। ਕਰੋ ਚੈੱਕ।
ਕੋਈ
ਅਕਾਲ
ਇੱਥੇ ਸੂਤਰ ਹੀ ਸਗੋਂ ਤੇਰੇ ਲਾਗੇ ਹੀ ਆ।
ਕਰਨ ਵੀਰ ਅੱਜ ਲਾਊ ਵੇਜ ਕਰੇ।
ਹਾਂ, ਫੇਰ ਲਾਵਾਂਗੇ ਅੱਜ।
ਅੱਜ ਪਰਨਾ ਬੰਨਿਆ ਮੁੰਡੇ ਨੇ।
ਅੱਜ ਠੋਕਵਾ ਪਰਨਾ ਬੰਨਿਆ ਪੂਰਾ ਰੇ ਹੈ। ਮਮਾ ਸਿਖਲਾਈ ਲਈ ਐਵੇਂ ਨਹੀਂ ਬੰਨਿਆ। ਆਹੋ
ਇਹ
ਜਗਾਰਾ ਲੈਂਦਾ ਕਾ ਤੂੰ ਕੰਬੀ ਜਾਂਦਾ ਹੀ ਗੱਲ।
ਹਾਂ ਨਹੀਂ, ਵਧੀਆ ਜਕਾਰੇ ਲਾਉਂਦਾ ਮੁੰਡਾ।
ਆ ਵੇਲਾ ਸੋ ਸੋ
ਲਾਓ ਧੱਕਾ ਫੇਰ ਸਾਲਿਓ, ਕਰ ਲੈ ਬੰਦ ਵੀ ਹੋਵਿਓ, ਮਰ ਜੋ ਮਰ ਜੋ।
ਮਰ ਜਾ ਓਏ, ਮਰ ਜਾ। ਉਹ ਡਰਾਈਵਰ ਡਰਾਈਵਰਾ ਡਰਾਈਵਰਾ
ਆ ਡਰਾਈਵਰ ਸਾਹਿਬ
ਐਰ ਕੀ ਤੁਸੀਂ ਉੱਤਰ ਕੇ ਲਾਓ, ਐਰ ਕੀ ਇਹੋ
ਮਾੜਾ ਡਰਾਈਵਰ
ਲਾਓ ਧੱਕਾ ਉਤਰ ਗਏ।
ਲਾਉਣਗੇ।
ਡਰਾਈਵਰ ਮਾੜਾ ਵਾ।
ਲਾਓ ਧੱਕਾ ਸਾਲਿਓ ਫੇਰ ਮਗਰੋਂ ਨਾ।
ਓਏ ਧੱਕਾ ਲਾਓ।
ਲਾਓ ਲਾਓ ਫੇਰ।
ਓਏ ਓਏ ਖਲੋ ਜਾ ਓਏ, ਉਹ ਮੋਟਰਸਾਈਕਲ ਮਗਰ।
ਹੋ ਗਿਆ ਸਟਾਰਟ। ਆ ਜੱਗੀ ਆ ਚਲੀਏ।
ਉਹ ਡਰਾਈਵਰ ਹਲਕਾ ਅੱਡਾ।
ਉਹ ਲਾਓ ਜਕਾਰਾ,
ਉਹ ਲਾਓ ਜਗਾਰਾ ਵੀਰ, ਲਾ ਜਗਾਰਾ, ਲਾਈਟ ਜਗਾ ਦੇ।
ਲਾ ਜਕਾਰਾ ਲਾ ਦੇ। ਫੜ ਜੰਮਿਆ ਮੈਂ ਲਾਵਾਂ। ਓਏ ਫੜ ਫੋਨ ਫੜ ਓਏ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲਾਤਾ ਸਾਈਡ ਤੇ।
ਆਜੋ ਵੀਰ ਜੀ, ਆਜੋ ਆਜੋ।
ਆਓ ਭਾਗਾਂ ਵਾਲਿਓ, ਆਜੋ।
ਆ ਗਏ ਮਿੱਤਰ ਬਲਸਣ ਵਾਲੇ ਪਿਆਰੇ। ਉਤਰੋ ਮੁੰਡਿਓ, ਉਤਰੋ ਮੁੰਡਿਓ, ਚਪਲਾਂ ਰਹਿਣ ਦੋ ਵਿੱਚ ਹੀ।
ਚਵਲਾਂ ਲਾ ਕੇ ਆਉਣੀਆਂ।
ਓਏ ਠਾਓ ਓਏ ਕੋਈ ਇਹਨੂੰ ਸਾਲ ਉਠਾ ਲਓ ਓਏ। ਯਾ ਸਾਨ ਸਾਨ ਉਠਾਓ ਮੁੰਡੇ, ਸਾਨ ਓਏ ਸਾਨ ਕੁੜੀ ਆਏ ਉੱਠੇ ਨਹੀਂ ਜਾਂਦੇ ਸਾਨਾਂ। ਕੱਲ ਆਂਦੇ ਅਰਸ਼ ਕਾ ਟਰੈਕਟਰ ਕੱਢਣ ਡਿਆ ਪਿਆ, ਗੱਲ ਸੱਚ ਵਾ, ਟਰੈਕਟਰ ਗੁੰਮ ਹੋਣ ਡਿਆ ਪਿਆ ਇਹ।
ਆ ਇਧਰ ਇਧਰ ਆਂਦੇ ਮਿੱਤਰੋ ਪਹੁੰਚ ਗਈ ਆ ਬਲਸਰਾਂ ਦੀ ਟੀਮ। ਹੁਣ ਲਿਆਉਣਗੇ ਪੂਰੇ ਨੇਰ Langar ਦੇ। ਯੰਮੇ ਹੋਣੀ ਤਿਆਰ ਬਰ ਤਿਆਰ, ਜਸ਼ਨ ਹੋਣੀ ਹੈਂ।
ਆ ਆ ਵੈਨਿਸ ਪਾਈ ਬਸ ਵੈਨਿਸ ਬ੍ਰਾਂਡ ਬ੍ਰਾਂਡ
ਬ੍ਰਾਂਡ ਪਾਇਆ ਮੁੰਡੇ ਨੇ। ਕਿਥੇ ਆ ਜੇਬ 'ਚ ਚੌਲ ਵੀ ਪੈਣੇ ਆ।
ਓਏ ਆ ਵੀ ਜੇ ਵੀ ਹੋ
ਇਹ ਬੰਦੇ ਘਰਾਟੀ ਪੂਰੇ। ਉਤਰੋ ਉਤਰੋ ਮੁੰਡਿਓ।
ਆਜੋ Waheguru ਜੀ ਭਾਗਾਂ ਵਾਲਿਓ, ਪਰੋ ਹਾਜ਼ਰੀਆਂ ਗੁਰੂ ਕੇ ਲੰਗਰਾਂ ਵਿੱਚ ਪਿਆਰੇ ਆਜੋ। ਆਜੋ Waheguru ਜੀ।
ਆ ਜਾਂਦਾ ਪੂਰਾ ਅੱਜ ਕਦੇ ਮਹਾਂ ਝੁਕਾ ਦੇ
ਆਓ ਇੰਨਾ ਹਾਜ਼ਰੀਆਂ ਭਰ ਲਈਆਂ Langar ਖਾਣ ਵਾਸਤੇ।
ਅੱਜ ਦੀ ਇੱਕੋ ਹੀ ਆ। ਹਾਂ ਹਾਂਜੀ, ਇੱਕੋ ਡਿੱਗੀ ਆ। ਅੱਜ ਇੱਕੋ ਡਿੱਗੀ ਆ। ਉਹ ਡਿੱਗੀ ਫਿਰ ਉਹ ਉਹਦੇ ਥੱਲੇ ਰੱਖਦੀ ਆ ਫਿਰ ਪੌੜੀ ਦੇ।
ਆ ਚੁੱਕੋ ਵੀਰ ਓਏ।
ਕਿੱਥੇ ਰੋ ਆਈ ਅਜੇ
ਉਹਦਾ ਡਰਮ ਲਾਇਆ ਦੁਪਹਿਰੇ ਦੁਪਹਿਰੇ ਆਈ
ਰਾਜ ਹੈਗੀ ਪ੍ਰਸ਼ਾਦਾ ਹੈ ਆਇਆ।
ਖੜਾ ਹੈਗਾ।
ਹਾਂ ਹਾਂ ਫੜ ਫੜ।
ਆ ਗਏ ਇਹਨਾਂ ਨੂੰ ਸਾਢੇ ਕੁ ਨੌ ਛੱਡੇ ਆਉਣਗੇ ਹੈ ਸਾਢੇ ਕੁ ਨੌ।
ਇਧਰ Langar ਛਕ ਕੇ ਡੈ ਵੀ ਹੁਣ ਇੱਧਰ ਚਾਹ ਨੂੰ ਟੱਕਰ ਗਈ ਉਹ ਸੇਵਕਾ ਕੰਮ ਖਤਰੇ ਵਾਲਾ ਜੀ। ਕਹਿਣਾ ਤੂੰ ਵੀ ਛਕ ਲੈ ਯਾਰ ਚਾਹ, ਕਿਉਂ ਬੜੀ ਸਵਾਦ ਹੀ ਉਹ। ਸੱਤੇ ਵੀਰ ਹੋਣੀ ਆ ਗਏ, ਸੱਤੇ ਵੀਰ ਆਪਣੇ ਪਹੁੰਚ ਗਏ ਸੇਵਾ ਦੇ। ਹੁਣੇ ਆਏ ਜੇ,
ਤੇ ਵੀਰ ਹੁਣੀ
ਹੁਣੇ ਆਏ ਜੇ।
ਅੱਜ ਫੇਰ ਧੱਕਾ ਲੱਗਾ ਸੀ, ਅੱਜ ਫੇਰ ਧੱਕਾ ਲਾਇਆ ਸੀ, ਪਰ ਵੀਡੀਓ ਨਹੀਂ ਬਣਾਈ ਅੱਜ।
ਆਹੋ ਆਵੇ ਹੈਗੀ ਵਲੌਗ 'ਚ ਵੀਡੀਓ।
ਪਾਊਗੀ ਲੈ
ਹਾਂ ਪਿੰਡੋਂ ਵੀ ਤਾਂ ਕਰ, ਇੱਥੋਂ ਵੀ ਤਾਂ ਕੰਮ।
ਕੰਮ ਭਾਈ ਧੱਕੇ ਵਾਲਾ ਹੀ ਆ।
ਹਾਂ ਕਰਨ ਵੀਰ ਹੋਣੀ ਕਾਂਡੇ ਸੇਵਾ ਆ, ਨਿੱਕਾ ਜਵਾਕ ਵੀ ਕਾਂਡਿਆ ਸੇਵਾ। ਹਰ ਗੱਲ ਯੰਮਾ ਵੀਰ ਤਗੜਾ Sewadar ਹੈ ਵੀ, ਬਹੁਤ ਯੋਗਦਾਨ ਹੈ।
ਜੰਮੇ ਵੀਰ ਫੇਰ ਤੇਰੀ ਸਾਰੀ ਗੇਮ ਆ। ਇਹ ਸਾਡਾ ਕੋਚ ਵਾ।
ਹਾਂ
ਪਰ ਆਇਆ ਯਾਰ।
ਚੱਲ ਗਈ ਸ਼ਰਦਾਈ ਇਧਰ।
ਇਹ ਨਾ ਵੀ ਟਰੈਕਟਰ ਬਾਅਦ ਚੋਂ ਕੇ ਪਾਸ ਨੂੰ ਜਗ ਰਹੀ ਇਹਨੂੰ।
ਓਏ ਇੱਥੇ ਪਾ ਦੇ।
ਇਹ ਕੋਈ ਬੰਦੇ ਬਥੇਰੇ ਚਲਾਉਣ ਵਾਲੇ।
ਚੱਲ ਗਿਆ ਕੰਮ ਫੋਲੀ ਸ਼ਰਦਾਈ ਇੱਧਰ।
ਗਾੜੀ ਚੱਲਣ ਦੀ।
ਬਹੁਤ ਸਵਾਦ ਸ਼ੱਕਰ ਵਾਲੀ ਆ।
ਉਹ ਪੀ ਕੇ ਚੱਲੀ ਆਪਾਂ ਉੱਥੇ। ਹੋਇਆ ਇੱਕ ਮਿੰਟ, ਇੱਕੋ ਗੱਲ ਹੀ ਕਰੀ ਜਾਂਦਾ।
ਓਏ ਟਰੈਕਟਰ ਰੇ ਮੈਸੇਜ ਨੇ ਪਾਇਆ ਹੋਵੇ ਮੁੜ ਕੇ।
ਹਾਏ, ਤੂੰ ਆਰੇ ਮਾਮਾ ਉੱਤੋਂ ਤੱਕ ਆ ਗਿਆ ਵਾ।
ਹੂੰ
ਉਧਰ ਵੇਖ।
ਉਹਨੇ ਟੋਆ ਨਹੀਂ ਭਰਨਾ।
ਓਏ ਕਰ ਗੱਲ।
ਇਹ ਦਿਨ ਦੋ ਓਏ। ਬਹੁਤ ਭੈਣ ਚੋਦ ਪਾਲ ਇਹ ਭੈਣ ਚੋਦ ਸਾਲ ਕੌਣ
ਓਏ ਓਏ
ਉਹ ਸਾਲਿਆ ਮੈਂ ਵੀ ਪੀਤਾ ਬਾਟਾ ਪੁੱਛ ਰਿਹਾ ਤੇ
ਭਰਾਵਾ, ਨਹੀਂ ਕੁਛ ਨਹੀਂ, ਇਹ ਦੂਜੀ ਆ ਸਰਦਾਈ ਸਿੰਪਲ ਵਾ।
ਆਮ ਸਾਲਾ ਭਾਵੇਂ
ਉਹ ਜਿਹੜੀ ਹੈਗੀ ਪੀ ਲਈ ਆ।
ਹੁਣ ਅੰਦਰ ਲੰਘ ਗਈ ਯਾਰ ਦੇ।
ਹੁਣ ਜਿਹੜੀ ਹੈਗੀ ਪੀ ਲਈ ਆ।
ਆਹੋ, ਬਸ ਕਿ ਹੁਣ ਕਹਾਣੀ ਖਤਮ ਹੋਣਾ।
ਟਰੈਕਟਰ ਦੀਆਂ ਬ੍ਰੇਕਾਂ ਰਹੀ ਜਾ ਕੇ ਲੱਗਣੀਆਂ।
ਪਾਇਆ ਪਾਇਆ ਕੰਮ ਤੇ ਇਹ ਆ ਥੋੜਾ ਵਿੱਚ ਇਹ ਵੀ ਕੁੱਖ ਹੋਣਾ, ਪਰ ਤੁਹਾਨੂੰ ਕੀ ਤੁਹਾਡੇ ਅੰਦਰ।
ਆਹੋ,
ਉਹ ਮਾਮਾ ਇਹ ਚਿੱਕੜ ਨਾ ਲਾਏ।
ਯਾਰ ਪੀਲਾ ਓਏ, ਉਹ ਭਰਾ ਸਰਦਾਈ ਦੂਜੀ ਆ।
ਕੀ ਆ ਵਾ ਹੈ?
ਉਹ ਦੂਜੀ ਨਾਰਮਲ ਵਾ, ਸ਼ਰਦਾਈ ਨਹੀਂ ਪੀਣ ਦਾ। ਲਿਆ ਬਾਟਾ ਇੱਕ ਇੱਧਰ।
ਬਣ ਗਈ ਚਾਹ? ਕਰ ਗੱਲ। ਇੱਧਰ ਬੰਦਿਆਂ ਨੇ ਬਣਾ, ਕਿੰਨੇ ਬਣਾਈ ਆ? ਕੁੱਕ ਕਿਹੜਾ ਵਾ?
ਇਹਨਾਂ ਦੀ ਪਈ ਚਾਹ ਬਣਾਓ।
ਤੇਰੀ ਚਾਹ ਕਿੱਥੇ, ਤੂੰ ਕਿੱਥੇ ਬਣਾਈ ਆ? ਬਣਾ ਚਾਹ, ਆਪਣਾ ਆਪਣਾ ਕੁੱਕ ਵਾ ਇਹ, ਇਹਨੇ ਬਣਾਉਣੀ ਚਾਹ ਹੈ।
ਆਏ ਨੀ ਹੁਣ ਗਿਆਰਾਂ ਤੋਂ ਪਹਿਲਾਂ ਨੂੰ ਗਿਆਰਾਂ ਵਜੇ ਚਾਹ ਬਣਾਵਾਂਗੇ। ਗਿਆਰਾਂ ਵਜੇ, ਗਿਆਰਾਂ ਵਜੇ, ਗਿਆਰਾਂ ਵਜੇ।
ਟਮਾਟਰ ਲਾਂਗੇ ਤੇ ਟਮਾਟਰ ਵਿੱਚ ਪਾਉਂਦੇ ਓਏ।
ਆ ਆੜਾ ਮਿੱਤਰੋ ਬੰਦਾ ਆਪਣਾ ਇਹ ਘਰਾਟੀ ਆ ਪੂਰਾ।
ਦਸ ਚੌਵੀ ਹੋਏ, ਗਿਆਰਾਂ ਗਿਆਰਾਂ ਵਜੇ ਚਾਹ ਬਣੂ।
ਗਿਆਰਾਂ ਵਜੇ ਚਾਹ ਬਣਾਊਗਾ। ਇਹ ਹੈਗਾ ਜੇ ਕੁੱਕ ਵਾ, ਇੱਥੋਂ ਦਾ ਸ਼ੈਫ ਮੇਨ ਵਾ।
ਓਏ ਕਰਨਾ ਕੌਲਾ ਫੜੀ।
ਆਹ
ਤੇ ਹੋਰ ਕੀ, ਨਾਲ ਟਰੈਕਟਰ ਲਿਆਉਂਦਾ, ਬੜੀ ਸੇਵਾ ਤਗੜੀ ਇਹਦੀ। ਆ ਇੱਥੋਂ ਥੱਲੇ, ਆ ਥੱਲੇ ਪੋਸਟ ਦੇ ਇੱਥੋਂ।
ਗਲਾ ਕਰਨਾ
ਇੱਕ ਹੋਰ ਫੜਾ।
ਇਹ ਤੋਂ ਥੱਲੇ ਮੈਂ ਵਾਂ।
ਧਵਾ ਲਈ ਗੱਡੀ ਅੱਜ ਫਿਰ?
ਉਹ ਮੇਰਾ ਗਾਣਾ ਸ਼ਬਦ ਲਾਤਾ ਓਏ, ਸ਼ਬਦ
ਗੱਡੀ ਧੋਤੀ ਦੀ ਚਮਕਾ ਲਈ ਗੱਡੀ।
ਕਰ ਗੱਲ।
ਲਾਤਾ ਸਾਡਾ ਉੱਤੇ।
ਕਿੱਥੇ ਕਿੱਥੇ ਲਾਤਾ ਸ਼ਬਦ? ਆਵੇ ਓਏ ਆਏ, ਕਰ ਗੱਲ। ਮਿੱਠਾ ਚੱਕ ਕਰਨ ਲੱਗਾ ਈ।
ਮਿੱਠਾ ਜਿਹਾ ਘਰ ਲਗਾ ਲਾ।
ਕਰਦੇ ਇਹ
ਏ ਮੁੰਡਾ ਲੈ ਗਿਆ ਉੱਠ
ਉਹ ਮਿੱਠਾ ਉਧਰ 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 ਚੈੱਕ ਕਰਾ।
ਸਦਕੇ ਤੇਰੇ, ਕਰ ਮਿੱਠਾ ਚੱਕ।
ਉਹ ਪੀਲਾ ਭਰਾਵਾ, ਦੋ ਬਾਟੇ ਨੇ ਪੀੜੇ ਅਸੀਂ ਓਏ।
ਮੁੰਡਾ ਕਿਤੇ ਸਰਦਾਈ ਪੀਣ ਡਿਆ ਆ, ਇੱਥੇ ਡਿੱਗਣਾ ਇਹਨੇ ਬਾਅਦ ਚ।
ਉਹ ਸ਼ਰਦਾਈ ਪੀਣ ਡਿਆ ਈ, ਕਰ ਗੱਲ। ਆ ਇਹ ਦੋ ਬਾਟੇ ਪੀ ਲਏ ਪੁੱਤ, ਵੇਖੀ ਹਣਾ।
ਇੱਕ ਬਾਟਾ ਪੀਤਾ ਵੀਰੇ, ਇੱਕ ਬਾਟਾ।
ਮਿੱਠਾ ਆਪਾਂ ਵਧੀਆ ਬਣਾਵਾਂਗੇ ਨਾ ਚਾਹ।
ਉਧਰ ਚੁੱਕੀ ਜਾਂਦਾ ਈ ਉਹ, ਉਹ ਚੁੱਕੀ ਜਾਂਦਾ ਈ ਉਹ, ਉਧਰ ਚੁੱਕੀ ਜਾਂਦਾ ਈ ਸਾਲਿਆ, ਉਹ ਚੁੱਕੀ ਜਾਂਦਾ ਉਧਰ, ਉਧਰ ਤੇ ਉਹ ਚੁੱਕੀ ਮੇਸੂ ਨਾਲ ਮੇਸੂ।
ਪਕੌੜੇ ਹੈਗੇ ਨਾ ਓਏ? ਹੈਗੇ ਪਕੌੜੇ, ਅੱਜ ਖਾਣੇ ਫੇਰ ਆਪਾਂ ਗਰਮ ਕਰਕੇ। ਬਣਾਇਆ ਉਹ ਵੀ ਰਗੜੀ ਨਾਲ ਫਿਰ
ਮੇਸੂ ਓਏ,
ਮੇਸੂ ਆਏ
ਓਏ ਮੇਸੂ ਚੇਤਾ ਕਰਾਤਾ ਮੇਸੂ।
ਮੇਸੂ ਵਾਲੀ ਗੱਲ ਮੈਂ ਦੱਸਦਾ ਤੁਹਾਨੂੰ।
ਹੈਗੀ ਖੁੱਲੀ। ਆਵੇ ਆਵੇ ਪਈ ਓਏ ਪਈ ਖੁੱਲੀ।
ਲਓ ਬਈ ਮੁੰਡੇ ਲੜਦੇ ਗਏ ਆ। ਹੱਥ ਪਾਈ ਪਾਣੀ ਪਾਣੀ
ਭੈਣ ਜਦੋਂ ਖੁੱਲੀ ਪਈ ਤੁਹਾਨੂੰ ਮੈਂ ਆਖਣਾ ਖੁੱਲੀ
ਖੁੱਲੀ ਮੋਗੀ ਆ।
ਮੋਗੀ ਉਹਦੇ ਪਹਿਲੀ ਫੜ ਚ ਦੂਜਾ ਫੜ।
ਆ ਗਈ ਆ ਗਈ ਇੱਧਰ
ਨਾ ਫੜਾ ਰੇ ਜੋ।
ਭਰਿਆ ਪਿਆ ਤੇ ਮੋਗੀ ਆ। ਦੂਜੇ ਲਿਆਵਾਂ।
ਓਏ ਕਰ ਜੈਕਟ ਲਾ, ਮਿੰਟ ਮਾਰਗਾ।
ਇਹ ਸਾਲੇ ਸਾਰੇ ਵੀਡੀਓ ਵਾਲੇ ਹੀ ਉਹ ਵੀਡੀਓ ਚ ਇਹਨਾਂ ਨੇ ਖੜਖੜ ਪੈਣਾ ਇਹਨਾਂ ਨੇ ਵੇਖੀ। ਆਵੇ ਵੇ ਵੇ ਵੇ
ਲਿਆਉਣਾ ਹੀ ਨਹੀਂ ਆਪਾਂ, ਆਪਾਂ ਲਿਆਉਣਾ ਹੀ ਨਹੀਂ ਆਪਾਂ।
ਇਹ ਚੱਲਦਾ ਕੂਚਾ ਆ ਤੇਰੇ ਸਦਕੇ ਆ ਬਾਟਿਆਂ ਦੋਵਾਂ ਬਾਲਟਿਆਂ ਦੋਵਾਂ ਰੀਪਰ ਚੱਲਣ ਡਿਆ ਇਧਰ ਰੀਪਰ ਵੇ ਵੇ ਨਾਸਾਂ ਨਾਸਾਂ ਚੱਕਰ ਮੂੰਹ ਚੱਕਰ।
ਆਉਣ ਦੇ ਸ਼ਰਦਾਈ ਦਾ ਅਸਰ। ਉਹ ਤੇਰੇ ਸਦਕੇ ਤੇਰੇ।
ਚੁੱਕ ਟਿੰਡਾ।
ਪਾਣੀ ਛੱਡ, ਪਾਣੀ ਵਿੱਚ ਦੁੱਧ ਥੋੜਾ ਇੰਨੀ ਸਰਫ ਪਾਈ ਜਾਣਾ ਸ਼ਦਾਈ।
ਚੁੱਕ ਚਾਹ ਨਾ ਪੂੜੀ। ਓਏ ਨਸ,
ਬਲੌਗ ਚ ਪੈਣਗੀਆਂ ਸਿੱਧੀਆਂ ਹੀ।
ਪਾਣੀ ਪਾ, ਪਾਣੀ ਪਾ। ਇਹ ਮਸ਼ੀਨ ਚਾਲੂ ਹੋਈ ਓ ਅੱਜ, ਅਸਰ ਹੋ ਗਿਆ ਇਧਰ,
ਬੰਦੇ ਵੀ ਤੇਜ਼ ਹੋ ਗਿਆ ਹੁਣ।
ਤੇਜ਼ ਹੋ ਗਿਆ ਕੂਚਾ।
ਹਾਂ, ਕਹਿੰਦਾ ਸੋਣਾ ਉਹ ਡਿਆ ਜਸ਼ਨ
ਉਧਰ ਡਿਆ ਆ ਇਹ ਪਾਪਾ, ਪਾਪਾ, ਪਾਪਾ ਗੱਡੀ ਟੋਰ। ਇਧਰ ਮੁੰਡਾ ਬਲੌਗਰ ਨੌਜਵਾਨ ਗੱਭਰੂ, ਇਧਰ ਸਿਮਰ, ਇਧਰ ਆ ਮੁੰਡਾ ਏ, ਇਧਰ ਗੁਰਜੰਟ ਸਿੰਘ, ਇਹਨੂੰ ਤੁਸੀਂ ਜਾਣਦੇ ਹੀ ਆ। ਇਧਰ ਨੂੰ ਇਹਨੂੰ ਵੀ ਤੁਸੀਂ ਜਾਣਦੇ ਹੀ ਆ।
ਇਹ ਮਸ਼ਹੂਰ ਸਾਡੇ ਪਿੰਡ ਦੀ ਆਨ ਬਾਨ ਸ਼ਾਨ ਨਹੀਂ ਆ।
ਖੋਤਾ। ਸਾਡੇ ਪਿੰਡ ਦੀ ਆਣ ਬਾਣ ਸ਼ਾਨ।
ਨਾ ਹੁੰਦਿਆਂ ਮੈਨੂੰ ਪਿੰਡ 'ਚ ਰੱਖਿਆ ਏ।
ਨਾ ਹੁੰਦਿਆਂ ਵੀ ਇਹਨੂੰ ਪਿੰਡ 'ਚ ਰੱਖਿਆ, ਸਹੀ ਗੱਲ ਆ। ਇਹ ਕੁੜੀ ਆ ਵੀ ਪੀਤੀਆਂ ਦੋ ਬਾਟੇ ਜਿਹੜੇ ਪਿਆਏ ਉਹਨਾਂ ਦਾ ਅਸਰ ਵਿਖਾ ਅੱਜ ਤੇ ਤੇਜ਼ ਹੋ ਮਾਸਾ, ਤੇਜ਼ ਹੋ ਮਾਸਾ। ਚੱਲ ਰਿਹਾ ਇਧਰ ਸੇਵਾ ਪੂਰਾ ਤੁਹਾਡਾ ਤਾਰ ਤਿਆਰ ਬਰ ਤਿਆਰ ਏ। ਮਸ਼ੀਨਾਂ ਵਾਂਗੂ ਫਿਰ ਜੋ ਇੱਕ ਵਾਰੀ ਮਸ਼ੀਨਾਂ ਵਾਂਗੂ।
ਉਹ ਨਾ ਨਾ ਹੌਲੀ ਓਏ।
ਹੈਂ, ਚਾਹ ਬਣਾ ਦਿੰਦੇ ਬਣਾ ਚਾਹ ਦੀਆਂ ਟੈਨਸ਼ਨ ਲੈ, ਪਕੌੜੇ ਵੀ ਗਰਮ ਕਰਨੇ ਹੀ ਆ, ਉਧਰ ਤੇਲ ਚੜ੍ਹਨੇ ਆਈ ਉਧਰ। ਚੱਲ ਠੀਕ ਆ ਓਏ, ਅਸੀਂ ਚਾਹ ਬਣਾ ਲਈਏ ਵਿੱਚ ਰੁਕ ਜਾਓ।
ਇੱਥੇ ਉਦਾਂ ਹੀ ਬਣਾਈ ਆ ਹੁਣ, ਉਦਾਂ ਹੀ
ਚਾਹ ਮੁੜਿਓ
ਚਾਹ ਬਣ ਜਾ ਰਹੀ ਏ।
ਲੂਣ ਦੀ ਬਣਾਈ ਆ ਕੁੜੀ ਹੈਗਾ ਓਏ, ਆ ਲੂਣ ਦੀ ਬਣਾਈ ਆ ਇਧਰੋਂ।
ਬੰਦੇ ਪੀਲੇ ਛੱਡ ਕੇ ਸਾਡਾ ਕਹਿੰਦੇ ਚੱਲ
ਆ ਮਸਾਲੇ ਇੱਧਰ ਰੱਖੇ ਹੋਏ ਨੇ ਸਾਰੇ। ਇੱਧਰ ਚਾਹ ਦਾ ਪਤੀਲਾ ਤਿਆਰ ਹੋ ਰਿਹਾ ਏ।
ਵਿੱਚ ਪਾ ਮਸਾਲਾ ਮਸੂਲਾ ਕੇ ਵੇਖੀ ਜਾਂਦਾ ਵਾ।
ਲਿਆ ਓਏ ਮਸਾਲਾ ਫੜਾ, ਮਸਾਲਾ ਫੜਾ ਨੂੰ ਕਿੱਥੇ ਲਿਆ, ਪੱਟਿਆ ਫੜਾ ਮਸਾਲਾ।
ਕਹਿੰਦੇ ਮਸਾਲਾ ਪਹਿਲਾਂ ਸੁੱਟਤਾ ਵੇ।
ਮਸਾਲੇ ਇੰਨੇ ਹੀ ਆ ਮਸਾਲੇ ਪੰਜਾਹ। ਓਏ ਹੋਰ ਪਾ ਦੇ ਮਾਸਾ।
ਹੋਰ ਪਾ ਮਸ ਨਹੀਂ ਨਹੀਂ ਬੜੀ ਆ ਉਹ ਅਸਰ ਜਿਆਦਾ ਹੋਰ ਹਿਸਾਬ ਨਾਲ ਦਾ ਇਹ ਸਹੀ।
ਅਦਰਕ ਅਦਰਕ
ਅਦਰ ਰਹਿਣ ਦੇ, ਇੰਨਾ ਨਾ ਪਾਈ, ਥੋੜਾ ਹੀ ਪਾਉਣਾ ਆਪਾਂ। ਚੱਲ ਲਿਆ ਦੇ
ਕੁੱਟਣਾ ਮਾੜੇ ਆ।
ਕੁੱਟਣਾ ਕੀ ਆ, ਏਦਾਂ ਸੁੱਟਦੇ।
ਇਹਨੂੰ ਪਾ ਕੇ
ਉਹ ਏਦਾਂ ਨੀ ਗੱਲ ਬਣਦੀ।
ਏਦਾਂ ਨੀ ਗੱਲ ਬਣਦੀ ਹੁੰਦੀ ਓਏ।
ਲਿਆ ਦੇ ਕੁੱਟਾਂ।
ਉਹ ਹੈ ਨੀ ਲੂਣ ਘੋਟ ਉਹ ਦੂਜਾ ਵੇਲਣਾ ਇੱਥੇ ਹੋਣਾ ਪਿਆ।
ਇਹ ਚ ਪਾ ਕਿਸੇ ਕੋਈ ਚੀਜ਼ ਹੈਗੀ ਆ ਜਾਂ ਵੇਲਣਾ ਫੜ ਕੇ ਲਿਆ ਤੂੰ।
ਨਹਾ ਲਈਏ
ਇੱਕ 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 ਥੋੜੇ ਵੇਖੀਏ।
ਭਾਈ ਨਹੀਂ ਆ ਇਹ ਮਾਮਾ ਨਹੀਂ ਫੁੱਲਣੇ। ਹਲਵਾਈ ਆਏ ਪਹੁੰਚੇ ਆਪਣੇ ਕੋਲ ਉੱਚ ਜਿਹਦਾ ਉੱਚ ਕੋਟੀ ਦੇ ਪਹੁੰਚੇ ਆਪਣੇ ਕੋਲ, ਸਾਰਾ ਕੰਮ ਇਹਨਾਂ ਤੇ ਡਿਪੈਂਡ ਆ। ਆਏ ਫੁੱਲ ਵੜੀਆਂ ਦੇ ਪਕੌੜੇ ਕੱਢਣੇ ਇਹਨਾਂ ਨੇ।
ਸੁੱਟ ਕੇ ਫੇਰ ਬਸ ਟੈਸਟ ਹੀ ਕਰਨੇ ਜੀ।
ਹਾਂ, ਦਸ ਹੀ ਕਰਦੇ ਆ।
ਹਾਂ
ਬਣ ਗਈ ਆਏ।
ਆ ਸਦਕੇ ਤੇਰੇ।
ਸਾਲਿਆ ਐ
ਓਏ ਇਹ ਕਰੀ ਜਿਹੜਾ ਉੱਤੇ ਕਚਰਾ ਹੈ ਨਾ, ਜਿਹਨੂੰ ਨਿਕਾਲ ਲਾ ਤਾਂ ਨੂੰ ਇੱਕ। ਹਾਂ, ਇਹਨੂੰ ਵੱਖਰਾ ਕੱਢ ਦੇ।
ਲਿਆ ਚੁੱਕਾ ਲਿਆ ਚੁੱਕ ਕੇ ਵੇਖ।
ਬੜਾ ਆ।
ਹਜੇ ਨਹੀਂ ਬਣੀ ਗੱਲ। ਉਹ ਹਜੇ ਕਿੱਥੇ ਬਣ ਗਈ, ਕੱਚੀ ਹਜੇ। ਉਹ ਤੇਲ ਤੂਲ ਥੋੜਾ
ਵਿਖਾਈ, ਇੱਥੇ ਵਿਖਾ।
ਰਾੜ ਇਹਨੂੰ ਰਾੜ।
ਆ ਨਵਾਂ ਹੀ ਤਰੀਕਾ ਕੱਢਤਾ ਓਏ।
ਵੇ ਵੇ ਆਏ ਓਏ।
ਆ ਨਵਾਂ ਹੀ ਤਰੀਕਾ, ਆ ਨਵਾਂ ਹੀ ਤਰੀਕਾ ਕੱਢਤਾ ਇਹਨਾਂ ਨੇ।
ਆ ਵੇ ਆ ਬਣਾ ਕੀ ਵੇਖ ਕਰ ਕਰ।
ਰਾੜ ਇਹ ਕਰਨ ਨਾਲ ਨਾ ਕੱਢ।
ਰਾੜ ਇੱਕ ਲੜ ਲੈਂਦੇ ਇੱਕ ਨਹੀਂ ਲਾਗੇ ਨਾ ਹੁਣ।
ਓਏ ਜਸ਼ਨ, ਪਰਾਤ ਲਿਆ, ਪਰਾਤ ਲਿਆ ਜਿਹੜੀ।
ਪਰਾਤ ਲਿਆ ਕਰੀ ਫੜ ਕੇ।
ਆਹੋ ਆਵੇ ਆਵੇ ਪਈ ਆਵੇ ਯਾਰ, ਜਿੱਦੇ ਤੇ ਤੇ ਠਾਈ ਕੇ ਵਗ ਜਾਂਦਾ ਵਰ ਕਿਹੜੀ
ਕੱਢ ਕੱਢ ਕੱਢ, ਉਹ ਚ ਕੱਢ, ਪਰਾਤ ਫੜ।
ਅੱਧੀਆਂ ਸੜ ਜਾਣੀਆਂ, ਛੇਤੀ ਕਰ।
ਹੱਥ ਆ ਗਿਆ ਇੱਧਰ ਵੇਖ ਲਾਗੇ ਤੂੰ ਉਹ ਲੋੜੀ ਦੇਖ ਕੇ ਮਾਰ।
ਉਹ ਅੱਧੀਆਂ ਸੜ ਜਾਣੀਆਂ ਈ।
ਉਹ ਸਾਲੇ ਚਾਹ ਪਾਤੀ।
ਕੀ ਕਹਿੰਦਾ?
ਇੱਧਰ ਕਰ ਬੋਲੜੀਆਂ ਓਏ।
ਚਾਹ ਨਾ ਰੋਡ ਦੀ ਗੁਰੀ ਆ ਵੇਖ ਲਾ।
ਠੀਕ ਵੀ ਹੋਈ ਕਿੱਥੇ ਆ? ਓਏ ਅਰਸ਼ ਵੇਲਾ ਕੀ ਜਾਂਦਾ ਈ ਉਹ। ਓਏ ਜਸ਼ਨ, ਜਸ਼ਨ
ਫੁੱਲ ਬਣੀਆਂ ਨਹੀਂ ਓਏ ਕਰਦਾ ਵਾ।
ਹਾਂ, ਪਰ ਸੱਤਰ ਆ ਮੁੰਡਾ ਆਂਦਾ ਵੀ ਸਵੇਰੇ ਮੈਂ ਟਰੈਕਟਰ ਲਿਆਉਣਾ, ਸੱਤਰ ਪਲੱਸ ਹੋਣਾ ਹੀ।
ਪਲੱਸ ਮੇਰਾ ਨਾਮ ਲੈ ਭਰਾਵਾ।
ਓ ਯਾਰ, ਇਹਦੀ ਜ਼ਬਾਨ ਨਹੀਂ ਕੋਈ, ਇਹਦੀ ਜ਼ਬਾਨ ਕੋਈ।
ਤੇ ਜੇ ਸੱਤਰ ਪਲੱਸ ਨਾ ਆਇਆ ਤੇ ਕਹਾਣੀ ਫੇਰ ਖਤਮ। ਹਾਂ,
ਦੋ ਤਿੰਨ ਦਿਨ ਹੋ ਗਏ ਕਹਿਣ ਦਾ, ਲਾਰੇ ਲਾਈ ਜਾਂਦਾ ਮੈਨੂੰ।
ਆਂਦਾ ਮਹਿੰਦਰਾ ਦੋ ਸੌ ਪੈਂਹਠ ਸੱਤਰ ਪਲੱਸ ਹੋਣਾ ਹੀ, ਰੇਸਾਂ ਖੋਲੀਆਂ ਪੂਰੀਆਂ।
ਓਏ
ਆ ਕਹਿਤਾ ਵਾ, ਕਹਦੇ ਵਲੌਗ 'ਚ ਵੀ ਮੈਂ ਆਊਗਾ ਸੱਤਰ ਪਲੱਸ,
ਕੱਲ ਨੂੰ ਆਉਣਾ ਈ ਓਏ, ਕੱਲ ਨੂੰ ਲਿਆਉਣਾ ਈ ਓਏ।
ਜਸ਼ਨ,
ਕਹਿ ਰਹੇ ਸੱਤਰ ਪਲੱਸ ਆਊਗਾ।
ਅਰਸ਼ਾ ਦਾ ਜਸ਼ਨ ਤੇ ਖੋਲੀ ਟੱਚ ਬਟਨ।
ਬਿਆਸੋ ਸਦਾ ਬਲਾ ਚਾੜੀ ਤੇ ਨਵਾਂ ਟੂਰ ਬਜੇ ਵਾਜੇ ਬੜੀ ਹਵਾ।
ਆਂਦਾ ਮੈਂ ਲੈ ਆਉਂ ਪਰ ਰੁਕਣਾ ਨਹੀਂ ਆ।
ਓਏ ਇਹਨੇ ਮਗਰੋਂ ਕਹਿਣਾ ਚੁੰਡੀਆਂ ਕੀ ਹੋ ਗਿਆ?
ਆਂਦਾ ਕਿਹਦਾ ਵੱਜ ਗਿਆ, ਉਹ ਕਿਹਦੀ ਗੱਲ ਸੀ ਜੇ।
ਕੌਣ?
ਨਾ ਮਗਰੋਂ ਓਏ ਮਗਰੋਂ ਨਾ ਟਾਇਰ ਪਾੜ ਆਇਆ ਗੱਡੀ ਦਾ।
ਕੀ ਹੋ ਗਿਆ? ਐ ਗਈ ਓਏ।
ਸੁਹਾਗਾ ਲਾ ਕੇ ਨਾ ਉਹ ਵਿਚਾਰੇ ਟਾਇਰ ਤੋਂ ਸਟੱਪਣੀ ਲਾ ਕੇ ਤੇ ਇਹਦੇ ਕੋਲ ਆਏ। ਇਹ ਤੇਲ ਪਾਉਣ ਡਿਆ ਗੱਡੀ 'ਚ। ਕਹਿੰਦਾ ਗੱਡੀ ਮਾਰ ਆਇਆ ਪਿੱਛੇ ਕੀ ਹੋ ਗਿਆ?
ਹਾਂ,
ਭਰਾਵਾ ਤੂੰ ਕਹਿੰਦਾ ਕੀ ਹੋ ਗਿਆ, ਪਿੱਛੇ ਬੰਦਾ ਮਾਰ ਆਉਣ ਲੱਗਾ। ਉਹਨੂੰ ਕਹੀ ਜਾਵੇ ਕੀ ਹੋ ਗਿਆ, ਟਾਇਰ ਪਾੜ ਗਿਆ।
ਆ ਵੇਲਾ ਸੁਹਾਗਾ ਸੁਹਾਗਾ ਉਦਾਂ ਨਗਾਤਾ।
ਕਿ ਆਹੋ, ਕਿੱਦਾਂ ਦੱਸੀ ਮਾੜਾ ਜਿਹਾ, ਇਹਦੀ ਵੀ ਕਹਾਣੀ ਦੱਸੀ ਮਾੜੀ ਜੀ।
ਤੁਹਾਨੂੰ ਪਤਾ ਇਹਦੀ ਸੁਹਾਗਾ ਲਾਇਆ ਉਦਾਂ ਲੈ ਗਿਆ ਅੰਦਰ ਭਰਾਵਾ।
ਹੈਂ?
ਦੂਜਾ ਚੌੜੇ ਰੋਹ ਲੈ ਆਇਆ।
ਹੂੰ, ਘਰ ਦਾ ਘਰ ਦਾ ਬੂਹਾ ਦਸ ਫੁੱਟ ਹੀ ਤੇ ਵੀਹ ਫੁੱਟ ਬਣਾਤਾ ਸਾਲੇ ਨੇ।
ਵੀਹ ਫੁੱਟ ਲਗਾਉਣਾ ਲੰਮੇ ਰੋਹ, ਚੌੜੇ ਰੋਹ ਲਗਾ ਤੇ ਜੈ ਬਾਬੇ ਦੀ, ਉਹ ਸਾਰੀ ਕੰਧ ਡੇਪੀ।
ਸੁੱਟਤੀ ਫੇਰ ਕੰਧ ਸੁੱਟਤੀ ਉਹਨੇ।
ਆਹੋ ਭਰਾਵਾ, ਮੇਰੀ ਗੱਲ, ਜੇ ਟਰਾਲੀ ਖੁਬੀ ਦਸ ਫੁੱਟ ਦਾ ਗੇਟ ਵੀਹ ਫੁੱਟ ਦਾ ਬਣ ਗਿਆ। ਜਿੱਦਾਂ ਟਰਾਲੀ ਖੁਬੀ।
ਓਏ
ਹੂੰ,
ਵੀਰ, ਉਰਾਂ ਦੇ ਵੇਸਣ,
ਪਹਿਲਾਂ ਤਾਂ ਮੈਂ ਨਹੀਂ ਪਕੌੜੇ ਖਾਣੇ ਤੇ ਮੁੜ ਕੇ ਪਕੌੜੇ ਨੂੰ ਭੱਜ ਕੇ ਪਿਆ। ਆ ਵੇਲਾ ਬੈਠਾ, ਆ ਵੇਖ।
ਦੇ ਵੀਰ ਵੇਸਣ।
ਚਾਹ ਕਿੰਨੇ ਬਣਾਈ ਓਏ?
ਵੀਰ
ਸਾਲਾ ਪਕੌੜਾ ਤਾਂ ਮੈਂ ਖਾਦਾ ਨਹੀਂ ਇੱਕ।
ਓਏ ਹੋਏ, ਸਾਲਾ ਖਾ ਕੇ ਕਿਲੋ ਪਕੌੜੇ, ਮੈਂ ਪਕੌੜਾ ਖਾਦਾ ਨਹੀਂ।
ਤੇਰੀ ਭੈਣ ਨੂੰ ਮੇਰੇ ਸਾਹਮਣੇ ਚੌਵਾਂ ਉਂਗਲਾਂ 'ਚ ਤੂੰ
ਕਿੱਥੇ ਸਾਲਾ ਪਕੌੜਾ
ਹਾਂ,
ਚਾਰ ਪੱਲੜ ਆਏ ਸੀ।
ਖਾਦਾ ਮੈਂ? ਸਾਲਾ ਫੁੱਲ ਵੜੀਆਂ ਖਾਣ ਡਿਆ।
ਐਦਾਂ ਬੂਥਾ ਮਾਰਦਾ ਉਦੋਂ ਕੁੜੀ ਆ ਦੱਜੂ।
ਤੇ ਤੂੰ ਨਹੀਂ ਖਾਦਾ ਇੱਕ ਵੀ ਪਕੌੜਾ।
ਆਹੋ,
ਤੂੰ ਪਕੌੜਾ ਇੱਕ ਵੀ ਨਹੀਂ ਖਾਦਾ?
ਓਏ ਬੇਸਣ ਫੜ ਯਾਰ।
ਉਰਾਂ ਦੇ ਯਾਰ ਵੇਸਣ,
ਨਹੀਂ ਖਾਦਾ।
ਉਹ ਵੇਸ ਕੇ ਸੱਤਾ ਭਾ ਕੇ ਸਿਲ ਗਿਆ ਸੱਤਾ।
ਡਿੱਗਾ ਵਾ।
ਅੱਜ ਫੇਰ ਕੰਮ ਧੱਕਿਓ ਧੱਕੀ ਹੋ ਗਿਆ ਈ। ਓ ਯਾਰ ਸਦਕੇ ਤੇਰੇ।
ਆ ਕੀ ਹੋ ਗਿਆ ਜੀ? ਆਹ ਕਾਹਦੀ ਆਵਾਜ਼ ਆ ਗਈ ਆ? ਆਹ ਕਾਹਦੀ ਆਵਾਜ਼ ਆਉਣ ਡਈ ਆ? ਓਏ ਓਏ ਓਏ, ਕੀ ਹੋ ਗਿਆ ਵਾ? ਆਹ ਕਾਹਦੀ ਆਵਾਜ਼ ਆ ਗਈ? ਉਹ ਲਿਫਟ ਥੱਲੇ ਕਰ, ਲਿਫਟ। ਹਾਂ ਲੈ, ਜਾਣ ਕੇ ਨਾ ਕੀਤੀ ਤਾਂ ਜਾਣ ਕੇ ਹੀ। ਕੀ ਹੋ ਗਿਆ ਸੀ?
ਉਹ ਲਿਫਟ ਚੁੱਕੀ ਸਾਰੇ ਗਾੜੀ ਲੱਭਦੇ ਬਾਅਦ ਪਿੱਛੇ ਆਉਂਦੀ ਆ।
ਆਹੋ,
ਚੱਲੀਏ ਵਿਆਹ ਤੇ ਚੱਲੇ ਹੁਣ।
ਚਲੋ ਚਲੋ
ਦੱਸਿਆ ਲਿਫਟ ਤਾਂ ਮੈਂ ਆਈ ਨੂੰ।
ਚਲੋ ਮਿੱਤਰੋ, ਹੁਣ ਆਪਾਂ ਚੱਲੇ ਆ ਘਰ ਨੂੰ, ਬੰਦੇ ਸਾਰੇ ਬਹਿ ਗਏ ਆ ਟਰਾਲੀ ਤੇ।
ਇੱਧਰ ਮੇਰੀ ਬਣਾ ਬਲੌਗਰ ਸਾਹਿਬ, ਮੇਰੀ ਮੇਰੀ ਗਾਲ।
ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ ਮਿਲਦੇ ਆ ਅਗਲੇ। ਕਾਲ ਲਾ ਦੋ ਜਗਾਰਾ ਇੱਕ, ਲਾ ਜਗਾਰਾ, ਜਗਾਰਾ ਲਾਉਣਾ ਨਹੀਂ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ Pind ਆਪਣੇ ਦੀ ਹੈਗੀ ਗੈਂਗ ਤੇ ਆਪਾਂ ਚੱਲੇ ਆ ਤੇ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Bye, tata, good night, good night, okay.
Good night, good night.
ਆ ਮਗਰ ਹੈਗਾ ਮੈਕਡੋਨਲਡ, ਬੰਦਿਆਂ ਨੇ ਕਾਫੀ ਕੋਈ ਪੀਣੀ ਤੇ ਵੇਖ ਲਓ।
ਨਹੀਂ, ਇਸ ਟਾਈਮ ਅਸੀਂ।
ਬਾ ਠੀਕ ਆ, ਓਕੇ, ਬਾਏ।